ਜ਼ਿਲ੍ਹਾ ਪਠਾਨਕੋਟ ਵਿਖੇ ਵੱਖ ਵੱਖ ਥਾਵਾਂ ਤੇ ਪੁਲਿਸ ਵੱਲੋਂ ਕਾਸੌ ਆਪਰੇਸ਼ਨ ਦੇ ਤਹਿਤ ਕੀਤੀ ਗਈ ਚੈਕਿੰਗ। ਇਸ ਮੌਕੇ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ 4 ਵਜੇ ਦੇ ਕਰੀਬ ਦੱਸਿਆ ਕਿ ਸੂਬਾ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਦੂਜੀ ਲੜੀ ਦੇ ਚਲਦਿਆਂ ਅੱਜ ਜ਼ਿਲ੍ਹਾ ਪਠਾਨਕੋਟ ਦੇ ਸੈਲੀ ਕੁੱਲੀਆਂ ਵਿਖੇ ਲੋਕਾਂ ਦੇ ਘਰਾਂ ਦੀਆਂ ਤਲਾਸ਼ੀਆਂ ਕੀਤੀਆਂ ਗਈਆਂ ਅਤੇ ਹੁਣ ਤੱਕ ਨੌ ਵਿਅਕਤੀਆਂ ਨੂੰ, ਜੋ ਕਿ ਨਸ਼ਾ ਤਸਕਰੀ ਦੇ ਕਾਰੋਬਾਰ ਵਿੱਚ ਸ਼ਾਮਿਲ ਸਨ, ਉਹਨਾਂ ਨੂੰ ਕਾਬੂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਮਾੜੇ ਅਨਸਰਾਂ ਤੇ ਸ਼ਿਕੰਜਾ ਕੱਸਣ ਦੇ ਲਈ ਪੁਲਿਸ ਹਮੇਸ਼ਾ ਤਿਆਰ ਹੈ ਅਤੇ ਕਿਸੇ ਨੂੰ ਵੀ ਗੈਰਕਾਨੂੰਨੀ ਕੰਮ ਕਰਦਿਆਂ ਫੜੇ ਜਾਣ ਤੇ ਕੁਝ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਦੇਖੋ, ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ ਚਾਰ ਜਗ੍ਹਾ ਕਾਰਡਨ ਐਂਡ ਸਰਚ ਆਪਰੇਸ਼ਨ ਚਲਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟਸਪੌਟ ਆ ਤਾਂ ਜਿੱਥੇ ਕ੍ਰਿਮੀਨਲ ਲੋਕਾਂ ਦਾ ਵਾਸਾ ਜ਼ਿਆਦਾ ਆ, ਉੱਥੇ ਡਰੱਗ ਦੀ ਸਰਚ ਵਿੱਚ, ਕ੍ਰਿਮੀਨਲ ਲੋਕਾਂ ਦੀ ਸਰਚ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਚੱਲ ਰਹੇ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਸ਼ਹਿਰ ਦੇ ਵਿੱਚ ਦੋ ਜਗ੍ਹਾ ਹੈਗਾ ਆ। ਇੱਕ ਇੱਥੇ ਜਿਹੜਾ ਹੈਗਾ ਲਮੀਣੀ ਐਂਡ ਸਰਾਊਂਡਿੰਗ ਏਰੀਆ ਹੈਗਾ ਆ, ਇੱਕ ਸੈਲੀ ਕਿੱਲੀਆਂ ਐਂਡ ਸਰਾਊਂਡਿੰਗ ਏਰੀਆ, ਜਿਹਦੇ ਚ ਕਾਫੀ ਸਾਰਾ ਏਰੀਆ ਸਰਾਊਂਡਿੰਗ ਦਾ ਹੋਰ ਵੀ ਆਉਂਦਾ ਹੈਗਾ। ਸੁਜਾਨਪੁਰ ਵਿੱਚ ਪ੍ਰੇਮ ਨਗਰ ਐਂਡ ਸਰਾਊਂਡਿੰਗ ਏਰੀਆ, then ਇੱਧਰ ਸਰਨਾ ਐਂਡ ਸਰਾਊਂਡਿੰਗ ਏਰੀਆ, ਕੁਛ ਉੱਥੇ ਕੁਛ ਜਿਹੜੇ ਹੈਗੇ ਆ ਨੋਨ ਜਿਹੜੇ ਹੈਗੇ ਆ ਡਰੱਗ ਹੌਟਸਪੌਟ ਹੈਗੇ ਆ, ਉਹਨਾਂ ਤੇ ਸਾਰਿਆਂ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਤੇ ਮੈਂ ਤੁਹਾਡੀ ਜਾਣਕਾਰੀ ਦੱਸ ਦੇਵਾਂ, ਹੁਣ ਤੱਕ ਜਿੱਥੇ ਜਿੱਥੇ ਕਾਰਵਾਈ ਇਹ ਚੱਲ ਰਹੀ ਆ, ਉੱਥੇ ਅਸੀਂ ਨੌ ਅਪਰਾਧੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਸਵੇਰ ਦੇ, ਜਿਹੜੇ ਕਿ ਡਰੱਗ ਟ੍ਰੈਫਿਕਿੰਗ ਦੇ ਵਿੱਚ ਸ਼ਾਮਲ ਆ। ਇਸ ਤੋਂ ਇਲਾਵਾ ਜਿਹੜੇ ਹਥਿਆਰਬੰਦ ਹੋ ਕੇ ਗੈਂਗ ਦਾ ਕੰਮ ਕਰਦੇ ਆ ਜਾਂ ਆਰਮਸ ਐਂਡ ਐਮੂਨੀਸ਼ਨ ਦਾ ਕੰਮ ਕਰਦੇ ਆ ਗੈਰ ਕਾਨੂੰਨੀ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ, ਉਹਨਾਂ ਦੀ ਵੀ ਜਿਹੜੀ ਹੈਗੀ ਆ ਧਰਪਕੜ ਜਿਹੜੀ ਹੈਗੀ ਚੱਲ ਰਹੀ ਆ। ਸੋ ਇਹ ਆਨਗੋਇੰਗ ਪ੍ਰੋਸੈਸ ਆ, ਪੂਰੇ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਹੈਗਾ। ਇਹ ਭਵਿੱਖ ਵਿੱਚ ਵੀ ਇਹਦੇ ਜਿਹੜੇ ਚੰਗੇ ਨਤੀਜੇ ਸਾਹਮਣੇ ਆਉਣਗੇ।
Thanks sir.